ਫਤੇਗੜ ਸਾਹਿਬ ਤੋਂ ਮਰੈਂਡਾ ਮੁਖਮਾਰਗ ਤੋਂ ਕਿਸ਼ਨਪੁਰਾ ਥਾਪਲਾ ਫਤੇਪੁਰ ਜੱਟਾਂ ਗੰਡੂਆਂ ਕਲਾਂ ਨੂੰ ਜਾਂਦੀ ਸੜਕ ਦੇ ਟੁੱਟੇ ਹੋਣ ਕਾਰਨ ਜਿੱਥੇ ਪਿੰਡਾਂ ਦੇ ਲੋਕਾਂ ਤੇ ਰਾਹਗੀਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਉੱਥੇ ਹੀ ਸਥਾਨਕ ਲੋਕਾਂ ਨੇ ਦੱਸਿਆ ਕਿ ਖਰਾਬ ਤੇ ਖਸਤਾ ਹਾਲਤ ਸੜਕ ਕਾਰਨ ਇੱਥੋਂ ਲੰਘਣ ਵਾਲੇ ਲੋਕ ਅਕਸਰ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਨੇ ਅਤੇ ਵਾਹਨਾਂ ਦਾ ਵੀ ਭਾਰੀ ਨੁਕਸਾਨ ਹੁੰਦਾ ਹੈ ਵਕਫ-ਵਕਫ ਪਿੰਡਾਂ ਦੇ ਲੋਕਾਂ ਨੇ ਕਿਹਾ ਹੈ ਕਿ ਵੋਟਾਂ ਸਮੇਂ ਤਾਂ ਹਰ ਇੱਕ ਸਰਕਾਰ ਦੇ ਨੁਮਾਇੰਦੇ ਆਉਂਦੇ ਹਨ ਪਰ ਬਾਅਦ ਵਿੱਚ ਭੁੱਲ ਜਾਂਦੇ ਨੇ ਸਾਡੀ ਸਰਕਾਰ ਤੇ ਸ਼ਾਸਨੋਂ ਪੀ ਲੈ ਕੇ ਇਸ ਸੜਕ ਦੀ ਜਲਦ ਤੋਂ ਜਲਦ ਮੁਰੰਮਤ ਕਰਵਾਈ ਜਾਵੇ ਨਹੀਂ ਤਾਂ ਉਹਨਾਂ ਵੱਲੋਂ ਵੱਡਾ ਸੰਘਰਸ਼ ਵਿੜਨ ਲਈ ਮਜਬੂਰ ਹੋਣਾ ਪਏਗਾ ਜਿਸ ਦੀ ਜ਼ਿੰਮੇਵਾਰੀ ਸਰਕਾਰ ਤੇ ਪ੍ਰਸ਼ਾਸਨ ਦੀ ਹੋਈ ਹੈ ਮੈਂ ਕਾਲਜ ਪੜ੍ਹਦੀ ਹਾਂ ਤੇ ਸਾਨੂੰ ਇਹ ਸੜਕ ਦਾ ਮਤਲਬ ਬਹੁਤ ਹੋਇਆ ਕਿ ਜਦੋਂ ਅਸੀਂ ਵੀ ਕਾਲਜ ਨੂੰ ਜਾਂਦੇ ਆ ਜਾਂ ਪਹਿਲਾਂ ਸਕੂਲਸ ਨੂੰ ਜਾਂਦੇ ਹੁੰਦੇ ਸੀ ਬਹੁਤ ਦਿੱਕਤ ਪਰੇਸ਼ਾਨੀ ਆਉਂਦੀ ਹੁੰਦੀ ਸੀ ਕਿਉਂਕਿ ਉਰੇ ਪਾਣੀ ਖੜ੍ਹ ਜਾਂਦਾ ਸੀ ਨੀ ਦੇ ਕਾਰਨ ਤੇ ਉਦਾਂ ਵੀ ਟੋਏ ਵਗੈਰਾ ਬਹੁਤ ਨੇ ਤੇ ਸਾਨੂੰ ਬਹੁਤ ਮਤਲਬ ਦਿੱਕਤ ਪਰੇਸ਼ਾਨੀ ਆਉਂਦੀ ਹੈ ਜਦੋਂ ਅਸੀਂ ਜਾਂਦੇ ਆ ਤੇ ਸਰਕਾਰ ਨੂੰ ਸਾਡੀ ਇਹ ਅਪੀਲ ਹੈ ਕਿ ਸਾਡੀ ਇਹ ਸੜਕ ਜਲਦ ਤੋਂ ਜਲਦ ਬਣਾਈ ਜਾਵੇ ਤੇ ਇਹਦਾ ਕੁਝ ਹੱਲ ਕਰੇ ਕੱਢਿਆ ਜਾਵੇ ਬੁਰਾ ਹਾਲ ਆ ਜੀ ਰੋਜ਼ ਮੀਹ ਕਿਹਣੀ ਜਾਂਦਾ ਇੰਨੇ ਨੇ ਟੋਏ ਪਏ ਤਿੰਨ ਚਾਰ ਕੀਤਾ ਮੈਂ ਕਰ ਲਿਆ ਤੇ ਉਪਰ ਐਨਾ ਬੁਰਾ ਹਾਲ ਆ ਸੜਕ ਦਾ ਕੋਈ ਪੁੱਛਦਾ ਨਹੀਂ ਐਮ ਐਲ ਏ ਬਣ ਜੰਨੇ ਵੋਟਰਾਂ ਨੂੰ ਬਥੇਰੇ ਆਉਂਦੇ ਪੱਜ ਭੱਜ ਕੇ ਸਾਡੇ ਕੋਲ ਹੁਣ ਕੋਈ ਪੁੱਛੇ ਆ ਕੇ ਸੜਕ ਦਾ ਬੁਰਾ ਹਾਲ ਹੋਇਆ ਪਿਆ ਆ ਕੇ ਦੇਖਣ ਜਿੰਨੇ ਦੇਖਣ ਲੋਹਾਰੀ ਕਲਾ ਸਾਡਾ ਪਿੰਡ ਆਪਾਂ ਤੋਂ ਡੇਲੀ ਤੰਦਰ ਆ ਆਪਾਂ ਤੋਂ ਡੇਲੀ ਆ ਪੰਪ ਤੇ ਕੰਮ ਕਰਦੇ ਆ ਹਾਂ ਕੀ ਮੰਗਾਂ ਕਰਵਾਉਂ ਸਰਕਾਰ ਦੀ ਮੰਗ ਇਹ ਵੀ ਸਾਡੀਆਂ ਸੜਕ ਬਣਨੀ ਚਾਹੀਦੀ ਸੜਕ ਦਾ ਬਹੁਤ ਬੁਰਾ ਹਾਲ ਆ 14 15 ਪਿੰਡਾਂ ਨੂੰ ਰਸਤਾ ਲੱਗਦਾ ਇਹ ਕੱਦੇ ਨੂੰ ਨਹੀਂ ਲੱਗਦਾ ਹੈਗਾ ਬਾਈ ਸਰ ਦੇ ਟੋਟਾ ਜੀ ਸੁਣਤੀ ਮਹਿੰਦੀ ਹਾਂਜੀ ਜੀ ਜੇ ਮੈਂ ਸੜਕ ਦੀ ਹਾਲਤ ਬਾਹਰ ਖਰਾਬ ਆਈ ਸੜਕ ਦੀ ਹਾਲਤ ਹਾਂਜੀ ਆਉਣਾ ਜਾਣਾ ਬਹੁਤ ਔਖਾ ਜੀ ਮੋਟਰਸਾਈਕਲ ਸਕੂਟਰ ਬਹੁਤ ਵਿਗੜ ਰਹੇ ਆ ਜੀ ਹਾਂ ਟੁੱਟ ਰਹੇ ਆ ਜੀ ਦਿੱਲੀ ਦਿੱਲੀ ਅੱਗੇ ਜਾਂਦੇ ਹਾਂਜੀ ਦਿੱਲੀ ਆਉਂਦੇ ਜਾਂਦੇ ਇਹ ਦੋ ਦੋ ਤਿੰਨ ਤਿੰਨ ਚੱਕਰ ਵੀ ਲੱਗਦੇ ਆ ਜੀ ਮੋਟਰਾਂ ਤੇ ਆਉਣਾ ਜਾਣਾ ਪੈਂਦਾ ਜੀ ਮੋਟਰਾਂ ਦਾ ਦੁਆਰ ਤੋਂ ਬਾਅਦ ਇਹ ਜੀ ਦਾ ਕੰਮ ਕਰਦੇ ਜੀ ਹਾਂਜੀ ਜਿਹੜੇ ਸਾਡੇ ਮੌਜੂਦਾ ਐਮਐਲਏ ਸਾਹਿਬ ਹੈ ਉਹ ਐ ਸੜਕ 'ਤੇ ਨੂੰ ਬਹੁਤ ਵਾਰ ਲੱਕ ਚੁੱਕੇ ਲੇਕਿਨ ਸੜਕ ਦਾ ਨਾ ਨੂੰ ਧਿਆਨ ਦਿਖਦੇ ਨਹੀਂ ਸਾਡੇ ਬੱਚੇ ਸਕੂਲ ਦੇ ਆ ਜਿਹੜੇ ਬੱਚੇ ਜਾਂਦੇ ਨੇ ਗੁੱਡੀਆਂ ਬਹੁਤ ਹੀ ਬੁਰਾ ਹਾਲ ਐ ਜਿਹੜੀ ਸਰਕਾਰ ਕਹਿੰਦੇ ਪਿੰਡਾਂ ਵਿੱਚ ਚੱਲਿਆ ਕਰੂਗੀ ਹੁਣ ਪਿੰਡਾਂ 'ਚ ਬੈਠ ਕੇ ਆ ਕੇ ਮਸਲੇ ਵੀ ਹੱਲ ਕਰ ਲਓ ਸਾਡੇ ਉਮੀਦ ਨਹੀਂ ਸੀ ਵੀ ਸਰਕਾਰ ਆ ਕੰਮ ਕਰੂਗੀ ਪਰ ਉਹ ਕੰਮ ਹੋਣ ਲੱਗ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਲਖਵੀਰ ਸਿੰਘ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਥਾਬਲਾ ਕਿ ਜਿਹੜਾ ਇਹ ਸਾਡਾ ਅੱਜ ਦਾ ਮਸਲਾ ਹੈਗਾ ਇਸ ਮਸਲੇ ਦੇ ਵਿੱਚ ਅਸੀਂ ਨਗਾਵਾਂ ਤੋਂ ਲੈ ਕੇ ਜਿਹੜਾ ਗਲੋਹਾਰੀ ਤੱਕ ਦੀ ਬੜੀ ਲੋਹਾਰੀ ਤੱਕ ਦੀ ਲਿੰਕ ਰੋਡ ਹੈ ਇਸ ਰੋਡ ਦੇ ਸਬੰਧ ਦੇ ਵਿੱਚ ਸਾਡੇ ਬੱਚਿਆਂ ਵੱਲੋਂ ਇਹ ਡਿਮਾਂਡ ਸੀ ਵੀ ਕਿ ਇਸ ਸਾਡੇ ਕੋਲ ਹਰ ਰੋਜ਼ ਆਉਂਦੇ ਆ ਵੀ ਤੁਸੀਂ ਕਹੋ ਕਿਸੇ ਨੂੰ ਐਮਐਲਏ ਸਾਹਿਬ ਨੂੰ ਕਹੋ ਜਾਂ ਕਿਸੇ ਅਫਸਰ ਨੂੰ ਕਹੋ ਕਿ ਇਹ ਸਾਡੀ ਸੜਕ ਹੈ ਜਿਹੜੀ ਦਾ ਬਹੁਤ ਮਾੜਾ ਹਾਲ ਹੈ ਇਹ ਬਣਾਈ ਜਾਵੇ ਅਸੀਂ ਤਾਂ ਆਪਣੇ ਲੈਵਲ ਤੇ ਪਰਸਨਲੀ ਤੌਰ ਤੇ ਐਮਐਲਏ ਸਾਹਿਬ ਨੂੰ ਅਫੀਸਰ ਸਹਿਬਾਨਾਂ ਨੂੰ ਇਹ ਬੇਨਤੀਆਂ ਕਰ ਚੁੱਕੇ ਆ ਪਰ ਸਰਕਾਰ ਦੇ ਕੋਈ ਕੰਨ ਤੇ ਜੂ ਨਹੀਂ ਸਰਕਦੀ ਇਸ ਕਰਕੇ ਅਸੀਂ ਅੱਜ ਇਹ ਪਬਲਿਕ ਦੀ ਆਵਾਜ਼ ਪ੍ਰੈਸ ਦੇ ਰਾਹੀਂ ਮੀਡੀਏ ਦੇ ਰਾਹੀਂ ਇਹ ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਆ ਕਿ ਜਿਵੇਂ ਕਿ ਇਹ ਸਰਕਾਰ ਦੋਨੇ ਰਵੈਤੀ ਪਾਰਟੀਆਂ ਦੀਆਂ ਸਰਕਾਰਾਂ ਨੂੰ ਛੱਡ ਕੇ ਇੱਕ ਨਵੀਂ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਸੀ ਜਿਹਦੇ ਕੋਲ ਬਹੁਤ ਵੱਡੀਆਂ ਆਸਾਂ ਲੋਕਾਂ ਨੇ ਰੱਖੀਆਂ ਸਨ ਕਿ ਇਹ ਪਿੰਡਾਂ ਦੇ ਵਿੱਚ ਪਿੰਡਾਂ ਦੀ ਲੋਕਾਂ ਦੀ ਹਰ ਇੱਕ ਦੀ ਇਹ ਆਵਾਜ਼ ਬਣ ਕੇ ਕੰਮ ਕਰਨਗੇ ਪਰ ਸਾਨੂੰ ਤਾਂ ਇਹ ਲੱਗ ਰਿਹਾ ਹੈ ਵੀ ਅੱਗੇ ਨਾਲੋਂ ਪਿੱਛਾ ਬਹੁਤ ਪਲਾ ਸੀਗਾ ਕਿਉਂਕਿ ਜਿਹੜਾ 22 ਸਾਲ ਦੇ ਵਿੱਚ ਐਮਐਲਏ ਸਾਹਿਬ ਮੇਰਾ ਤਾਂ ਖਿਆਲ ਇਥੇ ਸ਼ਾਇਦ ਮੜਾ ਮੂਟਾ ਕਿਸੇ ਭੋਗਤੇ ਨੂੰ ਜਾਂ ਕਿਸੇ ਵਿਆਹ ਤੇ ਨੂੰ ਜਾਂਦੇ ਹੁਣ ਇਹ ਰਸਤੇ ਤੇ ਲੰਘਦੇ ਹੀ ਆਂ ਪਰ ਉਹਨਾਂ ਨੂੰ ਜਦੋਂ ਕਿਤੇ ਕਹੀਦਾ ਬਣਾਵਾਂਗੇ ਜੀ ਹਲੇ ਪੈਸਾ ਨਹੀਂ ਹੈ ਪਰ ਇਹਨਾਂ ਦੇ ਕੋਲ ਹੋਲਡਿੰਗ ਲਾਉਣ ਵਾਸਤੇ ਜਹਾਜ਼ਾਂ 'ਚ ਸਫ਼ਰ ਕਰਨ ਵਾਸਤੇ ਬਹੁਤ ਪੈਸਾ ਹੈ ਇਸ ਸਰਕਾਰ ਕੋਲ ਗੁਜਰਾਤ ਵਿੱਚ ਖਰਚਣ ਵਾਸਤੇ ਪੈਸਾ ਹੈਗਾ ਪੰਜਾਬ ਦਾ ਹਿਮਾਚਲ ਵਿੱਚ ਖਰਚਣ ਵਾਸਤੇ ਪੈਸਾ ਹੈਗਾ ਪੰਜਾਬ ਦਾ ਦਿੱਲੀ ਵਿੱਚ ਖਰਚਣ ਵਾਸਤੇ ਪੈਸਾ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਪੰਜਾਬ ਦਾ ਪੈਸਾ ਹੈਲੀਕਾਪਟਰਾਂ ਰਾਹੀਂ ਮੀਡੀਆ ਰਹੇ ਜਿਹੜੇ ਪ੍ਰਿੰਟਿੰਗ ਮੀਡੀਆ ਉਹਦੇ ਹੋਰਡਿੰਗ ਸਾਡੇ ਗੁਜਰਾਤ ਤੱਕ ਪੰਜਾਬ ਦੀ ਸਰਕਾਰ ਦੀਆਂ ਪ੍ਰਾਪਤੀਆਂ ਦੇ ਲੱਗੇ ਹੋਏ ਆ ਪਰ ਜੇਕਰ ਕੋਈ ਆ ਕੇ ਪੰਜਾਬ ਦੇ ਵਿੱਚ ਦੇਖ ਲਵੇ ਪੰਜਾਬ ਸਰਕਾਰ ਦੀ ਕਿਹੜੀ ਪ੍ਰਾਪਤੀ ਹੈ ਤਾਂ ਗਾਹਾਂ ਵਾਸਤੇ ਮੈਂ ਕਹੂੰਗਾ ਅਸੀਂ ਆਪਣੇ ਮੂੰਹ ਤੇ ਚਪੇੜਾਂ ਮਾਰਾਂਗੇ ਵੀ ਅਸੀਂ ਇਹ ਜੀ ਸਰਕਾਰ ਨੂੰ ਚੁਣ ਕੇ ਬਹੁਤ ਵੱਡੀ ਗਲਤੀ ਕੀਤੀ ਹੈ ਮੈਂ ਬੇਸਿਕਲੀ 82 ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਹੋਆ ਸੀ ਪਰ ਮੈਂ ਆਪਣੀ ਪਾਰਟੀ ਤੋਂ ਵੀ ਦੁਖੀ ਸੀ ਹਰ ਕਾਂਗਰਸ ਦੇ ਜੋ ਪਿਛਲੇ ਸਰਕਾਰਾਂ ਨਿਕਲੀਆਂ ਉਹਨਾਂ ਤੋਂ ਵੀ ਦੁਖੀ ਸੀ ਬਹੁਤ ਓਪਨਲੀ ਤੌਰ ਤੇ ਅਸੀਂ ਇਸ ਸਰਕਾਰ ਨੂੰ ਬਣਾਉਣ ਵਾਸਤੇ ਆਪਣੇ ਹਲਕੇ ਦੇ ਐਮਐਲਏ ਨੂੰ ਜਿਤਾਉਣ ਵਾਸਤੇ ਤਾਨ ਮਨ ਧਨ ਤੋਂ ਬਹੁਤ ਵੱਡਾ ਯੋਗਦਾਨ ਪਾਇਆ ਤੇ ਉਹਨੂੰ ਇਹ ਜਦੋਂ ਵੀ ਪਿੰਡਾਂ ਦੇ ਵਿੱਚ ਵੋਟਾਂ ਵਾਸਤੇ ਆਉਂਦੇ ਸੀ ਇਹ ਡਿਮਾਂਡ ਕੀਤੀ ਸੀ ਵੀ ਇਹ ਜਿਹੜੀ ਸਾਡੀ ਸੜਕ ਹੈ ਇਹ ਘੱਟੋ ਘੱਟ ਸਾਡੀ ਇੱਕੋ ਡਿਮਾਂਡ ਹੈ ਵੀ ਇਹ 18 ਫੁੱਟ ਦੀ ਚੌੜੀ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਦੀਆਂ ਜਿਸ ਤਰ੍ਹਾਂ ਕੀਨੀਆਂ ਸੜਕਾਂ ਬਣਦੀਆਂ ਉਹੀ ਜੀ ਸੜਕ ਬਣਾਈ ਜਾਵੇ ਪਰ ਅੱਜ ਤੱਕ ਤਾਂ ਸਾਡੀ ਇਸ ਸੜਕ ਤੇ ਕਿਸੇ ਨੇ ਪੈਚ ਨਹੀਂ ਲਾਏ ਉਹ ਬਣਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ ਹੁਣ ਸਾਡੀ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੂੰ ਕਿਉਂਕਿ ਉਹ ਤਾਂ ਉਂਝ ਤਾਂ ਉਹ ਕਿਸੇ ਦਾ ਫੋਨ ਨਹੀਂ ਚੱਕਦੇ ਨਾ ਹੀ ਉਹ ਕਿਸੇ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਆ ਆ ਪਿੱਛੇ ਇਲੈਕਸ਼ਨ ਲੰਘ ਕੇ ਗਈ ਹੈ ਕਿਸੇ ਪਿੰਡ ਦੇ ਵਿੱਚ ਆ ਕੇ ਉਹਨਾਂ ਨੇ ਪਿੰਡਾਂ 'ਚ ਦੌਰਾ ਕਰਕੇ ਨਿਕਲ ਗਏ ਪਰ ਕਿਸੇ ਪਿੰਡ ਜਾ ਕੇ ਕਿਸੇ ਨੂੰ ਇਹ ਨਹੀਂ ਗੱਲ ਕਹੀ ਵੀ ਵੋਟ ਪਾਇਆ ਤੁਸੀਂ ਤਾਂ ਵੋਟ ਤਾਂ ਤਾਂ ਮੰਗ ਸਕਦੇ ਸੀ ਜੇ ਲੋਕਾਂ ਦੇ ਵਿੱਚ ਲੋਕਾਂ ਦੇ ਕਮਾਂਕਾਰਾਂ ਵਾਸਤੇ ਖੜੇ ਹੋਵੇ ਹੁੰਦੇ ਇਹ ਜਿਹੜਾ ਰੋਡ ਹੈ ਮਰਿੰਡਾ ਰੋਡ ਸਰਹੰਦਫਤੇਗੜ ਸਾਹਿਬ ਤੋਂ ਮਰਿੰਡਾ ਰੋਡ ਜਿਹੜੀ ਹੈਗੀ ਇਸ ਰੋਡ ਤੋਂ ਲਿੰਕ ਰੋਡ ਹੈ ਨਗਾਮਾ ਤੋਂ ਲੋਹਾਰੀ ਕਲਾ ਇਹ ਕਿੰਨੇ ਕਿਲੋ ਮਤਲਬ ਇਹ ਤਕਰੀਬਨ 5 ਕਿਲੋਮੀਟਰ ਦਾ ਟੋਟਾ ਹੈ ਇਹਦੇ ਤੇ ਤਕਰੀਬਨ 15 ਕਿ ਪਿੰਡਾਂ ਦਾ ਲਿੰਕ ਬਹੁਤ ਜ਼ਿਆਦਾ ਬਣਦਾ ਜਿਹੜਾ ਡੇਲੀ ਅਪ ਡਾਊਨ ਦਾ ਹੈਗਾ ਤੇ ਇਹ ਜਿਹੜਾ ਇਹਦਾ ਲਿੰਕ ਹੈ ਲੁਧਿਆਣਾ ਮਰਿੰਡਾ ਲੁਧਿਆਣਾ ਲਿੰਕ ਰੋਡ ਨੂੰ ਵੀ ਬਣ ਜਾਂਦਾ ਇਹ ਜਿਹੜੀ ਸੰਘੋਲ ਵਾਲੀ ਲਿੰਕ ਰੋਡ ਆ ਉਹਨੂੰ ਵੀ ਬਣ ਜਾਂਦਾ ਇਹ ਸਾਡਾ ਤਾਂ ਗੱਲ ਇਹ ਹੈ ਜੀ ਇਹ ਸਾਡਾ ਤਾਂ ਸਰਕਾਰ ਪਰਤੀ ਬਹੁਤ ਵੱਡਾ ਰੋਲ ਸੋਵੇਗਾ ਕੋਈ ਨਾ ਕੋਈ ਅਸੀਂ ਨਾ ਪੰਜਾਬ ਪਿੰਡਾਂ ਦੇ ਲੋਕ ਇਹ ਜੇ ਸਾਡਾ ਮਸਲਾ ਨਹੀਂ ਹੱਲ ਹੋਇਆ ਤਾਂ ਅਸੀਂ ਕੋਈ ਨਾ ਕੋਈ ਇਹਨੂੰ ਸੰਘਰਸ਼ ਦੇ ਰਾਹ ਤੇ ਸਾਨੂੰ ਪੈਣਾ ਪਊਗਾ ਫਿਲਹਾਲ ਅਸੀਂ ਅਪੀਲ ਕਰਦੇ ਆ ਐਮਐਲਏ ਸਾਹਿਬ ਨੂੰ ਤੇ ਹੋਰ ਵੀ ਜਿਹੜੇ ਸਰਕਾਰ ਦੇ ਮੰਤਰੀ ਸਾਹਿਬਾਨ ਨੇ ਸੀਐਮ ਸਾਹਿਬ ਨੂੰ ਸਾਹਿਬ ਭਗਵੰਤ ਸਿੰਘ ਮਾਨ ਨੂੰ ਕਿ ਤੁਸੀਂ ਜਿਹੜੀਆਂ ਸਟੇਜਾਂ ਦੀ ਰੰਗ ਬਨਣ ਦਾ ਜਾਣਦੇ ਆ ਆ ਪਿੰਡਾਂ ਦੇ ਘੁੰਮ ਵਿੱਚ ਘੁੰਮ ਕੇ ਪਿੰਡਾਂ ਦੇ ਰੰਗ ਦਾ ਦੇਖਣ ਉਹ ਕਿਸ ਤਰੀਕੇ ਦੇ ਨਾਲ ਵਰਤਦੇ ਆ ਐ ਸਾਡੇ ਛੋਟੀਆਂ-ਛੋਟੀਆਂ ਬੱਚੀਆਂ ਜਿਹੜੀਆਂ ਹਰ ਰੋਜ਼ ਸਕੂਲਾਂ ਨੂੰ ਕਾਲਜਾਂ ਨੂੰ ਮਾਪੜਾਂ ਤੇ ਸਾਈਕਲਾਂ ਤੇ ਜਾਣੀਆਂ ਮੀਂਹ ਪਾਣੀ ਦੇ ਵਿੱਚ ਨੂੰ ਤਾਂ ਇੱਥੇ ਲੰਘਣਾ ਹੀ ਬਹੁਤ ਔਖਾ ਹੋ ਜਾਂਦਾ ਕਿਉਂਕਿ ਦਿਖਦਾ ਹੀ ਨਹੀਂ ਵੀ ਸੜਕ ਕਿੱਥੇ ਆ ਧੁਵਾ ਕਿੱਥਾ ਤੇ ਹੁਣ ਵੀ ਇਹ ਸੁੱਕ ਪੱਗੇ ਦੇ ਵਿੱਚ ਵੀ ਕੋਈ ਕਿਦੇ ਐ ਮੇਰੇ ਖਲ ਵੀ 나ਗਵਲ ਪਾ ਪਾ ਕੇ ਜਾਣਾ ਪੈਂਦਾ ਇਹ ਸਾਡੀ ਅਪੀਲ ਆ ਦੁਬਾਰਾ ਫਿਰ ਵੇ ਜਲਦੀ ਤੋਂ ਜਲਦੀ ਸੜਕ ਬਣਾਈ ਜਾਏ